ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਸਵੇਰੇ ਦਿਨ ਚੜ੍ਹਦੇ ਹੀ ਬਰਸਾਤ ਜਿਹੜੀ ਹੈ ਪੂਰੀ ਤੇਜ਼ੀ ਦੇ ਨਾਲ ਆਈ ਔਰ ਪੂਰੇ ਲੁਧਿਆਣੇ ਦੇ ਵਿੱਚ ਹਾਹਾਕਾਰ ਮਚ ਗਿਆ।
ਕੋਈ ਨਹੀਂ ਬੋਲਦਾ, ਬੋਲਾਂਗੇ ਗੱਲ ਕੰਮ ਤਾਂ ਹੋਣਾ ਨਹੀਂ, ਅਗਲਾ ਬੋਲ ਕੇ ਕਰੀਏ ਕੀ?
ਹੂੰ
ਠੀਕ ਹੈ ਨਾ? ਇਹਦੇ ਨਾਲ ਜਿਹੜਾ ਕਾਉਂਸਲਰ ਬਣੇ ਅੱਗੇ ਤੋਂ, ਉਹਨੂੰ ਕਹੇ ਦੋ ਕਿਸ਼ਤੀਆਂ ਪਾ ਦੇਵੇ, ਬੰਦੇ ਨੂੰ ਆਉਣ ਜਾਣ ਨੂੰ ਦਿੱਕਤ ਨਾ ਆਵੇ। ਵੀਹ ਪੱਚੀ ਮੈਂਬਰ ਆ ਸਫਾਈ ਵਾਲੇ, ਆਂਦੇ ਦੋ ਹੀ ਆ ਤਿੰਨ, ਠੀਕ ਹੈ ਨਾ? ਵੀਹ ਬੰਦੇ ਤਨਖਾਹ ਵਾਲੇ ਆਂਦੇ, ਦੋ ਬੰਦੇ ਆ ਸਫਾਈ ਕਰਨ।
ਤੋਂ ਲੈ ਕੇ ਕੋਈ ਪੰਦਰਾਂ ਸਾਲ ਪਹਿਲੇ ਇਦਾਂ ਹੀ ਚੱਲਦਾ ਪਿਆ ਕੰਮ, ਕੋਈ ਸੁਣਾਈ ਨਹੀਂ ਹੈਗੀ। ਪੈਸੇ ਖਾ ਜਾਂਦੇ ਨੇ, ਸੀਵਰ ਪੈਪ ਪਾਏ ਨੇ ਛੋਟੇ।
ਛੋਟੇ ਪਾ ਪਾਏ ਹੋਏ ਨੇ ਤੇ ਤੁਸੀਂ ਕਿਹਾ ਕਦੀ ਇਹਨਾਂ ਨੂੰ?
ਹਾਂਜੀ, ਕਹਿਣਾ ਕਿ ਇੱਥੇ ਕੋਈ ਸੁਣਾਈ ਹੈ ਨਹੀਂ।
ਨਹੀਂ, ਕਿਸੇ ਨੂੰ ਕਿਹਾ ਕਾਰਪੋਰੇਸ਼ਨ ਵਿੱਚ ਜਾ ਕੇ?
ਕਾਰਪੋਰੇਸ਼ਨ ਨੂੰ ਤਾਂ ਬੜੀ ਵਾਰੀ ਕਹਿ ਚੁੱਕੇ ਨੇ, ਕਾਰਪੋਰੇਸ਼ਨ ਨਹੀਂ ਹੈ, ਉਹਨਾਂ ਨੂੰ ਦਿਖਦਾ ਨਹੀਂ ਪਿਆ ਵੀ ਇਹ ਕੀ ਹੈ।
ਇੱਥੇ ਤੇ ਪਾਣੀ ਹਮੇਸ਼ਾ ਹੀ ਖੜਦਾ ਜੀ। ਇਹ ਤਾਂ ਮਾੜਾ ਜਿਹਾ ਮੀਂਹ ਪੈ ਜਾਏ ਤਾਂ ਪਾਣੀ ਖੜ ਜਾਂਦਾ। ਪਾਣੀ ਵੀ ਇੰਨਾ ਕਿ ਟਾਇਰ ਡੁੱਬਦੇ, ਸਾਰਾ ਕੁਝ ਡੁੱਬਦਾ।
ਐਸੋਸੀਏਸ਼ਨ ਵੱਲੋਂ ਕੋਈ ਬੋਲਦਾ ਨਹੀਂ? ਦੁਕਾਨਦਾਰ ਐਸੋਸੀਏਸ਼ਨ ਜਾਂ ਗੁਰਦੁਆਰੇ ਵੱਲੋਂ ਕੋਈ ਬੋਲਦਾ ਨਹੀਂ ਹੈਗਾ?
ਬੋਲਣ ਕੀ ਹੈ, ਬਸ ਜਿਹੜਾ ਹੁਣ ਵਿਚਾਰੇ ਹੁਣ ਸਾਰਿਆਂ ਨੂੰ ਪਤਾ ਵਾ ਵੀ ਹਰ ਸਾਲ ਹੋ ਜਾਂਦਾ, ਪਰ ਇਹ ਪ੍ਰਸ਼ਾਸਨ ਨੂੰ ਚਾਹੀਦਾ ਵਾ ਵੀ ਆਹ ਧਿਆਨ ਦੇਣਾ ਚਾਹੀਦਾ ਵੀ ਆਹ ਨਾਲੇ ਨੂਲੀਆਂ ਜਾਂ ਪਹਿਲਾਂ ਸਾਫ਼ ਕਰਾ ਲਏ, ਹੁਣ ਤਾਂ ਪਾਣੀ ਨਿਕਲੇ।
ਜਿਹੜੇ ਪ੍ਰਾਈਵੇਟ ਨੌਕਰੀਆਂ ਤੇ ਨੌਕਰੀ ਕਰਦੇ ਹੈਗੇ ਨੇ, ਅਗਰ ਕੰਮ ਤੇ ਨਾ ਜਾਣ ਤੇ ਤਨਖਾਹਾਂ ਜਿਹੜੀਆਂ ਨੇ ਉਹ ਕੱਟ ਲਿੱਤੀਆਂ ਜਾਂਦੀਆਂ। ਇੱਥੋਂ ਤੱਕ ਕਿ ਘੰਟਾ ਲੇਟ ਹੋਣ ਤੇ ਵੀ ਹਾਫ ਡੇ ਤੱਕ ਵੀ ਲੱਗ ਜਾਂਦਾ, ਜਿਸ ਨੂੰ ਦੇਖਦੇ ਕਿਸੇ ਨੇ ਇਹ ਚੀਜ਼ ਨਹੀਂ ਦੇਖੀ ਕਿ ਘਰ ਦੇ ਬਾਹਰ ਪਾਣੀ ਹੈ। ਹਰ ਕੋਈ ਆਪਣੇ ਤਰੀਕੇ ਦੇ ਨਾਲ ਆਪਣੀਆਂ ਤਿਆਰੀਆਂ ਕਰਕੇ ਆਪਣੇ ਨੌਕਰੀਆਂ ਨੂੰ ਨਿਕਲ ਪਿਆ। ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਜਿਸ ਪ੍ਰਕਾਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਸਵੇਰੇ ਦਿਨ ਚੜ੍ਹਦੇ ਹੀ ਬਰਸਾਤ ਜਿਹੜੀ ਹੈ ਪੂਰੀ ਤੇਜ਼ੀ ਦੇ ਨਾਲ ਆਈ ਔਰ ਪੂਰੇ ਲੁਧਿਆਣੇ ਦੇ ਵਿੱਚ ਹਾਹਾਕਾਰ ਮਚ ਗਿਆ। ਜੀ ਹਾਂ, ਜਿੱਥੇ ਬਰਸਾਤ ਆਉਣ ਦੀ ਦੋ ਗੁਣੀ ਖੁਸ਼ੀ ਹੋਈ ਕਿ ਚਲੋ ਗਰਮੀ ਤੋਂ ਰਾਹਤ ਮਿਲੀ, ਜਿੱਥੇ ਹੀਟ ਵੇਵਸ ਚੱਲ ਰਹੀਆਂ ਸੀ, ਚਾਲੀ ਤੋਂ ਉੱਪਰ ਤਾਪਮਾਨ ਚੱਲ ਰਿਹਾ ਸੀਗਾ ਲਗਾਤਾਰ, ਦਿਨ ਦੇ ਵਿੱਚ ਵੀ ਹੀਟ ਵੇਵਸ, ਰਾਤ ਦੇ ਸਮੇਂ ਵੀ ਹੀਟ ਵੇਵਸ, ਔਰ ਹਰ ਕੋਈ ਇੰਤਜ਼ਾਰ ਕਰ ਰਿਹਾ ਸੀਗਾ ਕਿ ਬਰਸਾਤਾਂ ਆਉਣ ਤਾਂ ਕਿ ਤਾਪਮਾਨ ਥੋੜਾ ਥੱਲੇ ਹੋ ਜਾਵੇ। ਲੇਕਿਨ ਥੱਲੇ ਤਾਂ ਜ਼ਰੂਰ ਹੋਇਆ, ਲੇਕਿਨ ਜਦੋਂ ਬੱਚਿਆਂ ਨੇ ਸਕੂਲ ਜਾਣ ਵੇਲੇ ਕਹਿ ਲਓ ਕਿ ਤੁਸੀਂ ਦੇਖ ਸਕਦੇ ਹੋ ਹਰ ਬੰਦਾ ਜਦੋਂ ਕੰਮ ਜਾਣ ਵੇਲੇ, ਕਿਉਂਕਿ ਸਕੂਲ ਤਾਂ ਤੁਸੀਂ ਕਹਿ ਸਕਦੇ ਹੋ ਬੱਚੇ ਜਦੋਂ ਹਰ ਪਰਸਨ ਆਪਣੇ ਕੰਮ ਜਾਣ ਵਾਸਤੇ ਵੀ, ਤੁਹਾਨੂੰ ਪਤਾ ਕਿ ਅਗਰ ਅੱਜ ਦੇ ਟਾਈਮ ਤੇ ਵੀ ਜਿਹੜੇ ਪ੍ਰਾਈਵੇਟ ਨੌਕਰੀਆਂ ਤੇ ਨੌਕਰੀ ਕਰਦੇ ਹੈਗੇ ਨੇ, ਅਗਰ ਕੰਮ ਤੇ ਨਾ ਜਾਣ ਤੇ ਤਨਖਾਹਾਂ ਜਿਹੜੀਆਂ ਨੇ ਉਹ ਕੱਟ ਲਿੱਤੀਆਂ ਜਾਂਦੀਆਂ। ਇੱਥੋਂ ਤੱਕ ਕਿ ਘੰਟਾ ਲੇਟ ਹੋਣ ਤੇ ਵੀ ਹਾਫ ਡੇ ਤੱਕ ਵੀ ਲੱਗ ਜਾਂਦਾ, ਜਿਸ ਨੂੰ ਦੇਖਦੇ ਕਿਸੇ ਨੇ ਇਹ ਚੀਜ਼ ਨਹੀਂ ਦੇਖੀ ਕਿ ਘਰ ਦੇ ਬਾਹਰ ਪਾਣੀ ਹੈ। ਹਰ ਕੋਈ ਆਪਣੇ ਤਰੀਕੇ ਦੇ ਨਾਲ ਆਪਣੀਆਂ ਤਿਆਰੀਆਂ ਕਰਕੇ ਆਪਣੇ ਨੌਕਰੀਆਂ ਨੂੰ ਨਿਕਲ ਪਿਆ। ਲੇਕਿਨ ਵੱਡੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਇਸ ਵੇਲੇ ਹੈਗੇ Ludhiana ਸ਼ਹਿਰ ਦੇ ਅਸੀਂ ਸਮਰਾਲਾ ਚੌਂਕ ਤੇ। ਜੀ ਹਾਂ, ਇਹ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਜੀ, ਗੁਰਦੁਆਰਾ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ, ਤੇ ਗੁਰੂ ਅਰਜਨ ਦੇਵ ਗੁਰਦੁਆਰੇ ਦੇ ਬਿਲਕੁਲ ਬਾਹਰ ਅਸੀਂ ਖੜੇ ਹੋਏ ਹਾਂ ਔਰ ਤਸਵੀਰਾਂ ਤੁਸੀਂ ਇਸ ਏਰੀਆ ਦੇ ਦੇਖ ਰਹੇ ਹੋ ਕਿ ਕਿਸ ਪ੍ਰਕਾਰ ਦੇ ਨਾਲ ਪਾਣੀ ਜਿਹੜਾ ਵਾ ਲਗਾਤਾਰ ਭਰਿਆ ਹੋਇਆ ਹੈ। ਲੋਕਾਂ ਦੀਆਂ ਗੱਡੀਆਂ ਬੰਦ ਹੋ ਰਹੀਆਂ ਨੇ, ਟੂ ਵੀਲਰ ਬੰਦ ਹੋ ਰਹੇ ਨੇ।
ਔਰ ਇੱਥੇ ਤੱਕ ਕਿ ਪ੍ਰਸ਼ਾਸਨ ਜਿਹੜਾ ਹੈਗਾ ਵਾ, ਤੁਸੀਂ ਦੇਖ ਸਕਦੇ ਹੋ ਕਿ ਅੱਜ ਕਿੰਨਾ ਉਹਨਾਂ ਦਾ ਵੀ ਕੰਮ ਵੱਧ ਚੁੱਕਿਆ ਹੋਏਗਾ, ਕਿਉਂਕਿ ਬਹੁਤ ਸਾਰੀ ਤਸਵੀਰਾਂ ਤੁਸੀਂ Ludhiana Live ਤੇ ਸਾਫ਼ ਤੌਰ ਤੇ ਦੇਖ ਰਹੇ ਹੋ ਅਲੱਗ-ਅਲੱਗ ਏਰੀਆ ਦੀ। ਪਰ ਤੁਹਾਨੂੰ ਦੱਸਦਾ ਕਿ ਇਹ Ludhiana ਸ਼ਹਿਰ ਦਾ ਮੇਨ ਚੌਂਕ ਮੰਨਿਆ ਜਾਂਦਾ ਜੀ, ਸਮਰਾਲਾ ਚੌਂਕ। ਅਗਰ ਮੈਂ ਤੁਹਾਨੂੰ ਦੱਸਾਂ ਕਿ ਅਗਰ ਤੁਸੀਂ ਅਗਰ ਬੱਸ ਸਟੈਂਡ ਤੋਂ ਇੱਧਰ ਨੂੰ ਆ ਰਹੇ ਸਮਰਾਲਾ ਚੌਂਕ ਨੂੰ ਔਰ ਉਸ ਤੋਂ ਬਾਅਦ ਤੁਸੀਂ ਇੱਧਰ ਚੰਡੀਗੜ੍ਹ ਰੋਡ ਨੂੰ ਮੁੜ ਜਾਂਦੇ ਹੋ, ਅਗਰ ਤੁਸੀਂ ਚੰਡੀਗੜ੍ਹ ਜਾਣਾ ਤਾਂ ਤੁਹਾਨੂੰ ਇਸੀ ਰੋਡ ਤੋਂ ਹੋ ਕੇ ਗੁਜ਼ਰਨਾ ਪਏਗਾ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਬੱਸਾਂ ਜਾ ਰਹੀਆਂ ਨੇ। ਇਹ ਜਿਹੜੀਆਂ ਬੱਸਾਂ ਜਾ ਰਹੀਆਂ ਨੇ ਜਲੰਧਰ ਨੂੰ ਜਾ ਰਹੀਆਂ ਨੇ, ਜਲੰਧਰ ਹੋ ਕੇ ਜਾ ਰਹੀਆਂ, ਜਲੰਧਰ ਬਾਈਪਾਸ Ludhiana ਸ਼ਹਿਰ ਦੇ ਜਲੰਧਰ ਬਾਈਪਾਸ ਚੌਂਕ ਤੋਂ ਲੁਧਿਆਣੇ ਜਲੰਧਰ ਜਾ ਰਹੀਆਂ ਨੇ, ਅੰਮ੍ਰਿਤਸਰ ਵੀ ਇੱਧਰੋਂ ਲੰਘ ਕੇ ਜਾਣੀਆਂ। ਔਰ ਦੂਸਰੀ ਗੱਲ, ਅਗਰ ਤੁਸੀਂ ਚੰਡੀਗੜ੍ਹ ਰੋਡ ਤੋਂ ਆ ਰਹੇ ਹੋ, ਜੋ ਕਿ ਬਿਲਕੁਲ ਨਾਲ ਦਾ ਅਗਲਾ ਰੋਡ ਹੈਗਾ, ਚੰਡੀਗੜ੍ਹ ਰੋਡ ਨੂੰ ਜਾ ਰਹੇ ਹੈਗੇ ਹੋ, ਤਾਂ ਸਮਝ ਲਓ ਕਿ ਬੱਸ ਸਟੈਂਡ, ਬੱਸ ਸਟੈਂਡ ਤੋਂ ਬਾਅਦ ਅਗਰ ਤੁਸੀਂ ਅੱਗੇ ਆ ਕਹਿ ਸਕਦੇ ਹੋ ਕਿ ਮੋਗਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਉੱਧਰਲੇ ਪਾਸੇ ਅਗਰ ਤੁਸੀਂ ਜਾਣਾ ਤੇ ਇੱਧਰੋਂ ਹੀ ਤੁਹਾਨੂੰ ਹੋ ਕੇ ਗੁਜ਼ਰਨਾ ਪਵੇਗਾ। ਸੋ ਮੈਨੂੰ ਲੱਗਦਾ ਵਾ ਕਿ ਕੁਝ ਦੁਕਾਨਦਾਰਾਂ ਨਾਲ ਵੀ ਗੱਲ ਕਰੀਏ, ਕਿਉਂਕਿ ਇਹ ਅੱਜ ਦਾ ਤਾਂ ਸਿਰਫ ਤਸਵੀਰ ਨਹੀਂ ਹੈਗੀ, ਇਹ ਹਰ ਸਾਲ ਦੀ ਤਸਵੀਰਾਂ ਨੇ। ਮੈਂ ਦਿਖਾਣਾ ਚਾਹਾਂਗਾ ਤੁਹਾਨੂੰ, ਲੋਕੀ ਦੇਖੋ ਮੋਬਾਈਲਾਂ ਤੇ ਵੀਡੀਓ ਬਣਾ ਰਹੇ ਨੇ ਕਿ ਕਿਸ ਪ੍ਰਕਾਰ ਦੇ ਨਾਲ, ਔਰ ਲੋਕੀ ਦੇਖੋ ਮੋਬਾਈਲਾਂ ਤੇ ਵੀਡੀਓ ਬਣਾ ਰਹੇ ਕਿਸ ਪ੍ਰਕਾਰ ਦੇ ਇੰਨਾ ਜ਼ਿਆਦਾ ਪਾਣੀ ਹੈ ਜਿਹੜਾ ਕਿ ਤਸਵੀਰਾਂ ਦੇ ਨਾਲ ਵੀ ਅੱਜ ਸ਼ਾਇਦ ਤੁਹਾਨੂੰ ਆਪਣੇ ਆਪਣੇ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦਾ ਵੀ ਸਾਫ਼ ਤੌਰ ਤੇ ਨਜ਼ਰ ਆਵੇਗਾ। ਇੱਕ ਮਹਿਲਾ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਮੋਢੇ ਤੇ ਛੋਟਾ ਪੱਖਾ ਜਿਹੜਾ ਜਿਹਨੂੰ ਹੈਗਾ ਉਹ ਰੱਖ ਕੇ ਜਾ ਰਹੀ, ਕਿੱਥੇ ਉਹਦੇ ਪੱਖੇ 'ਚ ਪਾਣੀ ਨਾ ਪੈ ਜੇ, ਔਰ ਈ ਰਿਕਸ਼ਾ ਵਾਲੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮੈਨੂੰ ਅੱਗੇ ਤੱਕ ਛੱਡ ਦਿਓ। ਤੇ ਈ ਰਿਕਸ਼ਾ ਨੇ ਆਪਣੀ ਸਵਾਰੀ ਦੇਖਤੇ ਹੋਏ ਇਹ ਮਹਿਲਾਵਾਂ ਨੂੰ ਬਿਠਾਇਆ ਤੇ ਅੱਗੇ ਤੱਕ ਹੁਣ ਮਹਿਲਾ ਜਿਹੜੀ ਹੈ ਬੈਠ ਬੈਠਣ ਜਾ ਰਹੀ ਹੈਗੀ ਹੈ। ਤੇ ਭਾਈ ਸਾਹਿਬ ਆ ਚੁੱਕੇ ਨੇ, ਭਾਈ ਸਾਹਿਬ ਤੋਂ ਵੀ ਕੁਛ ਲਈਏ। ਤੇ ਹੁਣ ਜਿਹੜੇ ਦੁਕਾਨਦਾਰ ਨੇ, ਆਓ ਦੁਕਾਨਦਾਰਾਂ ਨਾਲ ਗੱਲ ਕਰੀਏ ਕਿ ਕਿੰਨੀ ਕੁ ਪਰੇਸ਼ਾਨੀ ਆਉਂਦੀ ਪਈ ਇੱਥੇ। ਭਾਜੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਵਿੰਦਰ,
ਆ ਕਿਸ ਚੀਜ਼ ਦਾ ਕੰਮ ਹੈ ਤੁਹਾਡਾ?
ਟੈਕਸੀ ਸਟੈਂਡ ਦਾ।
ਤੇ ਭਾਜੀ ਆਹ ਜਿਹੜਾ ਪਾਣੀ ਖੜਿਆ ਹੈ, ਇਹ ਇਸ ਸਾਲ ਦੀ ਪਹਿਲੀ ਬਰਸਾਤ ਹੈ। ਇਹ
ਇਹ ਹਰ ਵਾਰੀ ਇਹੀ ਹੁੰਦਾ ਜੀ ਕੰਮ, ਪਹਿਲੀ ਬਰਸਾਤ ਨਹੀਂ, ਇਹ ਦਸ ਵੀਹ ਸਾਲ ਹੋ ਗਏ ਦੇਖਦਿਆਂ ਨੂੰ, ਵੀਹ ਸਾਲ ਹੋ ਗਏ ਆ।
ਕਿੰਨੇ ਸਾਲ ਹੋ ਗਏ? ਆ ਵੀਹ ਸਾਲ ਤੋਂ ਜਿੰਨੀ ਬਰਸਾਤਾਂ ਪਾਣੀ ਖੜਨਾ ਹੀ ਖੜਨਾ
ਹਾਂਜੀ ਹਾਂ, ਡਾਕਟਰ ਪੁਰਸ਼ੋਤਮ ਜਦੋਂ ਹੁੰਦਾ ਸੀ ਕੌਂਸਲਰ, ਉਦੋਂ ਵੀ ਇਹੀ ਹਾਲ ਸੀਗਾ।
ਜੀ।
ਹਾਂ, ਉਦੋਂ ਮਾੜਾ ਮਾੜਾ ਸੁਧਾਰ ਸੀ, ਫਿਰ ਕੌਂਸਲਰ ਕਈ ਬਦਲ ਗਏ, ਇੱਦਾਂ ਹੀ ਚੱਲੀ ਗਿਆ, ਗੋਰਾ ਆ ਗਿਆ ਮੈਡਮ।
ਅੱਛਾ, ਮੇਨ ਪਰੇਸ਼ਾਨੀ ਕੀ ਹੈ ਇਸ ਇਸ ਏਰੀਏ ਦੇ, ਜਾਂ ਪਾਣੀ ਕਿਉਂ ਖੜਾ ਹੁੰਦਾ? ਤੁਸੀਂ ਕੀ ਕਾਰਨ ਦੇਖਿਆ ਦੁਕਾਨਦਾਰਾਂ ਨੇ?
ਕੋਈ ਦਿੱਕਤ ਹੋਣੀ ਆ ਨਾਲਾਂ ਨੂਲਾਂ ਨਹੀਂ, ਸੀਵਰੇਜ, ਹਾਂ ਸੀਵਰੇਜ ਸਫਾਈ ਨਹੀਂ ਹੁੰਦੀ, ਹੋਰ ਕੀ ਆ।
ਸੀਵਰੇਜ ਹੀ ਸੀਵਰੇਜ ਹੀ ਹੈ।
ਵੀਹ ਪੱਚੀ ਮੈਂਬਰ ਆ ਸਫਾਈ ਵਾਲੇ, ਆਉਂਦੇ ਦੋ ਹੀ ਆ ਤਿੰਨ, ਠੀਕ ਹੈ ਨਾ। ਵੀਹ ਬੰਦੇ ਤਨਖਾਹ ਦੇ ਆਉਂਦੇ ਦੋ ਬੰਦੇ ਆ ਸਫਾਈ ਕਰਨ।
ਮੈਂ ਦੇਖ ਰਿਹਾ ਸਾਹਮਣੇ ਗੁਰਦੁਆਰਾ ਸਾਹਿਬ ਵੀ ਹੈਗਾ, ਕਿ ਇਹਨਾਂ ਵੱਲੋਂ ਜਾਂ ਤੁਹਾਡੇ ਸਾਰੇ ਦੁਕਾਨਦਾਰ ਵੱਲੋਂ, ਕਿਉਂਕਿ ਇੱਕ ਬਹੁਤ ਵੱਡੀ ਦੁਕਾਨ ਦੀ ਮਾਰਕੀਟ ਹੈ, ਪੂਰੀ ਦੂਰ ਤੱਕ ਜਾ ਰਹੀ ਹੈ, ਕਿ ਤੁਹਾਡੀ ਕੋਈ ਐਸੋਸੀਏਸ਼ਨ ਵੱਲੋਂ ਕੋਈ ਜਾ ਕੇ ਚਿੱਠੀ?
ਬਸ ਕੋਈ ਬੋਲਦਾ ਨਹੀਂ, ਕੋਈ ਨਹੀਂ ਬੋਲਦਾ, ਬੋਲਣਾ ਕੀ ਗੱਲ, ਕੰਮ ਤਾਂ ਹੋਣਾ ਨਹੀਂ, ਅਗਲਾ ਬੋਲ ਕੇ ਕਰੀਏ ਕੀ, ਠੀਕ ਹੈ ਨਾ।
ਹੂੰ
ਇਹ ਨਾ ਜਿਹੜਾ ਕੌਂਸਲਰ ਬਣੇ ਅੱਗੇ ਤੋਂ, ਉਹਨੂੰ ਕਹੇ ਦੋ ਕਿਸ਼ਤੀਆਂ ਪਾ ਦੇਵੇ, ਬੰਦੇ ਨੂੰ ਆਉਣ ਜਾਣ ਨੂੰ ਦਿੱਕਤ ਨਾ ਆਵੇ।
ਤੇ ਤੁਸੀਂ ਕੋਈ ਇਦਾਂ ਦਾ ਪਲਾਨ ਬਣਾਇਆ ਦੁਕਾਨਦਾਰਾਂ ਨੇ, ਜਿਹੜਾ ਕੌਂਸਲਰ ਤੁਹਾਡੇ ਕੋਲ ਹਰ ਪਾਰਟੀ ਦੇ ਨੁਮਾਇੰਦੇ ਹੁਣ ਆਉਣਗੇ, ਅੱਗੇ ਕੌਂਸਲਰ ਇਲੈਕਸ਼ਨ ਹੋਣ ਵਾਲੇ ਨੇ, ਕੁਝ ਏਦਾਂ ਤੁਸੀਂ ਕੁਝ ਪ੍ਰਪੇਅਰ ਕੀਤਾ ਆਪਣੇ ਦੁਕਾਨਦਾਰਾਂ ਨੇ ਕਿ ਇਹ ਚੀਜ਼ ਸਾਡੀ ਹੱਲ ਕਰਾਈ ਜਾਵੇ ਇੱਥੋਂ ਦੀ?
ਹਾਲ ਹੁਣ ਸੀਵਰੇਜ ਤਾਂ ਸਹੀ ਹੋਣਾ ਨੀਗਾ, ਇਹ ਤਾਂ ਇਹੀ ਕਹਾਂਗੇ ਜਿਹੜਾ ਨਵਾਂ ਬਣੂਗਾ ਭਾਈ ਕਿਸ਼ਤੀਆਂ ਦੋ ਪਾ ਦੇ, ਤੈਨੂੰ ਵੋਟਾਂ ਤਾਂ ਹੀ ਪਾਵਾਂਗੇ। ਇੱਕ ਉੱਧਰੋਂ ਆਇਆ ਕਰੇ, ਇੱਧਰੋਂ ਜਾਇਆ ਕਰੇ। ਆਹ ਦੇ ਕੁੜੀਆਂ ਵਿਚਾਰੀਆਂ ਸਵੇਰ ਦੀਆਂ ਖੜੀਆਂ ਪਾਣੀ ਕਰਕੇ, ਠੀਕ ਆ, ਡਾਕਟਰ ਆਪ ਜਰੀਆਂ ਹੁਣ ਉਹ ਮਰੀਜ਼ ਜਾਣਗੇ, ਡਾਕਟਰ ਤਾਂ ਹੀ ਇਲਾਜ ਕਰੂਗਾ।
ਹੂੰ ਬਿਲਕੁਲ ਬਿਲਕੁਲ
ਆਹ ਮੁੰਡਾ ਪੈਦਲ ਆਉਂਦਾ ਪਾਣੀ ਦੇ ਵਿੱਚ, ਕੀ ਹਾਲ ਹੋਇਆ ਇਹਦਾ।
ਬਿਲਕੁਲ ਸਹੀ ਗੱਲ ਹੈ।
ਕੋਈ ਬੋਲਦਾ ਨਹੀਂ ਯਾਰ, ਇਹੀ ਹਾਲ ਹੈ ਤੇ।
ਆਓ ਆਪਣੀ ਕੁੜੀਆਂ, ਮੈਂ ਕਹਿ ਰਿਹਾ ਸਵੇਰ ਤੋਂ ਤੁਸੀਂ ਇੱਥੇ ਖੜੇ ਹੋਏ ਹੋ, ਸਵੇਰ ਤੇ ਖੜੇ ਹੋਏ ਹੋ? ਕੀ ਨਾਂ ਤੁਹਾਡਾ?
ਹਾਂਜੀ, ਸਵੇਰ ਦੇ ਖੜੇ। ਕਾਜਲ।
ਕੀ ਨਾਂ ਹੈ?
ਕਾਜਲ।
ਅੱਛਾ, ਕਿੰਨੀ ਦੇਰ ਤੇ ਖੜੇ ਹੋ ਇੱਥੇ?
ਸਾਨੂੰ ਅੱਧਾ ਘੰਟੇ ਤੋਂ ਉੱਪਰ ਹੋ ਗਿਆ।
ਅੱਧਾ ਘੰਟਾ ਹੋ ਗਿਆ।
ਹਾਂਜੀ।
ਕੀ ਕਾਰਨ ਹੈ ਇੱਥੇ ਪਾਣੀ ਬਹੁਤ ਜ਼ਿਆਦਾ ਇਸ ਕਰਕੇ ਸਮੱਸਿਆ ਆ ਰਹੀ ਹੈ?
ਇਹ ਤਾਂ ਭਾਜੀ ਕਿੰਨੇ ਸਾਲ ਤੋਂ ਇਦਾਂ ਹੀ ਚੱਲਦਾ ਪਿਆ ਇੱਥੇ ਤਾਂ।
ਅੱਛਾ, ਤੁਸੀਂ ਇੱਥੇ ਦੇ ਰਹਿਣ ਵਾਲੇ ਹੀ ਹੋ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਕਿੰਨੇ ਸਾਲ ਤੋਂ ਦੇਖਦੇ ਆ ਰਹੇ ਹੋ ਪਾਣੀ ਇੱਥੇ ਖੜਾ ਹੋਇਆ?
ਕਿੰਨੇ ਸਾਲ ਹੋ ਗਏ ਭਾਜੀ ਇੱਥੇ ਤਾਂ ਦਸ ਪੰਦਰਾਂ ਸਾਲ ਹੀ ਹੋ ਗਏ ਇੱਥੇ।
ਤੇ ਪਾਣੀ ਹਰ ਵਾਰੀ ਬਰਸਾਤ ਆਉਂਦੀ ਪਾਣੀ ਖੜ ਜਾਂਦਾ ਇੱਥੇ, ਇੱਦਾਂ ਹੀ ਰਹਿੰਦਾ।
ਹਾਂਜੀ, ਇਦਾਂ ਹੀ ਰਹਿੰਦਾ ਇੱਥੇ।
ਉਹ ਜਦ ਕਿ ਮੇਨ ਸ਼ਹਿਰ ਦਾ ਮੇਨ ਏਰੀਆ ਮੰਨਿਆ ਜਾਂਦਾ ਸਮਰਾਲਾ ਚੌਂਕ ਨੂੰ,
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੋਈ ਕਾਰਵਾਈ ਨਹੀਂ ਹੁੰਦੀ ਇੱਥੇ ਕੋਈ ਵੀ।
ਕੋਈ ਕਾਰਵਾਈ ਨਹੀਂ ਹੁੰਦੀ।
ਨਹੀਂ।
ਬਿਲਕੁਲ। ਪੂਰੇ ਤੁਹਾਡਾ ਕੀ ਨਾਮ ਹੈ?
ਪਿੰਕੀ ਵਰਮਾ।
ਕਿੰਨੇ ਟਾਈਮ ਤੋਂ ਇੱਥੇ ਤੁਸੀਂ ਦੇਖ ਰਹੇ ਆ ਰਹੇ ਹੋ ਪਾਣੀ ਇੱਦਾਂ ਖੜਾ ਹੁੰਦਾ
ਕਾਫੀ ਸਾਲਾਂ ਤੋਂ ਇਦਾਂ ਹੀ ਅੰਕਲ, ਕਾਫੀ ਸਾਲਾਂ ਤੋਂ ਇਦਾਂ ਹੀ ਹੋ ਰਿਹਾ ਵਾ।
ਤੇ ਹਰ ਵਾਰੀ ਤੁਹਾਨੂੰ ਇਹੀ ਬਾਰਿਸ਼ ਦੀ ਸਮੱਸਿਆ ਕਰਨੀ ਪੈਂਦੀ ਹੈ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਹੈਗੇ ਸਟਾਫ ਨਰਸ ਹੈਗੇ ਆ ਜਨਮ।
ਸਟਾਫ ਨਰਸ ਹੈਗੇ ਹੋ।
ਹਾਂਜੀ ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਕਿ ਸੋ ਤੁਸੀਂ ਦੇਖ ਸਕਦੇ ਹੋ ਕਿ ਸਟਾਫ ਨਰਸ ਵੀ ਦੇਖੋ, ਇਹ ਕਿਹਾ ਮੈਂ ਤਾਂ ਜਦ ਤੁਹਾਨੂੰ ਸ਼ੁਰੂਆਤ ਹੀ ਦੱਸਿਆ ਸੀਗਾ ਕਿ ਨੌਕਰੀ ਤਾਂ ਹਰ ਇੱਕ ਨੇ ਕਿਸੇ ਨੇ ਕਰਨ ਜਾਣਾ ਹੀ ਹੈ। ਲੋਕੀ ਤਿਆਰ ਹੋ ਕੇ ਇਸ ਚੌਂਕ ਤੇ ਖੜੇ ਹੋਏ ਨੇ। ਤਕਰੀਬਨ ਇਹਨਾਂ ਦਾ ਵੀ ਕਹਿਣਾ ਕਿ ਅਸੀਂ ਐਸੀ ਏਰੀਆ ਦੇ ਵਿੱਚ ਰਹਿੰਦੇ ਹਾਂ ਔਰ ਇਸ ਏਰੀਆ ਦੇ ਵਿੱਚ ਸਾਨੂੰ ਹਰ ਵਾਰੀ ਇਹੀ ਤਸਵੀਰਾਂ ਦੇਖਣ ਨੂੰ ਮਿਲਦੀਆਂ। ਜਿਸ ਤਰ੍ਹਾਂ ਦੁਕਾਨਦਾਰ ਦੇ ਤੁਸੀਂ ਗੁੱਸਾ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਉਹ ਤਾਂ ਕਹਿ ਰਹੇ ਕਿ ਬਈ ਪ੍ਰਸ਼ਾਸਨ ਹੁਣ ਤੱਕ ਕਿਸ਼ਤੀਆਂ ਦੋ ਪਾ ਦੇਣੀ ਚਾਹੀਦੀਆਂ ਨੇ, ਇੱਕ ਉਧਰੋਂ ਕਿਸ਼ਤੀ ਆਵੇ ਤੇ ਦੂਜੀ ਇਧਰੋਂ ਜਾਵੇ, ਕਿਉਂਕਿ ਔਰ ਇੱਕ ਪਰਸਨ ਨਹੀਂ ਗਿਆ, ਤਿੰਨ ਬੰਦਿਆਂ ਨਾਲ ਗੱਲਬਾਤ ਕੀਤੀ ਹੈ, ਇੱਥੋਂ ਤੱਕ ਕਿ ਯੂਥ ਨਾਲ ਵੀ ਗੱਲ ਕੀਤੀ ਹੈ। ਯੂਥ ਦਾ ਵੀ ਸਾਫ਼ ਤੌਰ ਤੇ ਇਹੀ ਕਹਿਣਾ ਵਾ ਕਿ ਇਹ ਅੱਜ ਦੇ ਨਹੀਂ, ਦਸ ਪੰਦਰਾਂ ਸਾਲ ਤੋਂ ਇਹੀ ਤਸਵੀਰਾਂ ਸਾਨੂੰ ਬਚਪਨ ਤੋਂ ਦੇਖਦੀਆਂ ਆ ਰਹੇ ਹਾਂ ਔਰ ਅਸੀਂ ਨਰਸਿੰਗ ਦਾ ਕੰਮ ਕਰਦੇ ਹਾਂ, ਲੇਕਿਨ ਅਸੀਂ ਜਾ ਨਹੀਂ ਪਾ ਰਹੇ ਕਿਉਂਕਿ ਪਾਣੀ ਇੱਥੇ ਬਹੁਤ ਜ਼ਿਆਦਾ ਖੜਾ ਹੋਇਆ ਵਾ। ਸੋ ਬਹੁਤ ਸਾਰੀਆਂ ਤਸਵੀਰਾਂ ਜਿਹੜੀ Ludhiana ਸ਼ਹਿਰ ਦੀ ਤੁਹਾਨੂੰ ਆਮ ਤੌਰ ਤੇ ਦੇਖਣ ਨੂੰ ਮਿਲਣਗੀਆਂ। ਜੁੜੇ ਰਹੋ Ludhiana Live ਦੇ ਨਾਲ। ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ। ਪਾਣੀ ਖੜਾ ਨਜ਼ਰ ਆ ਰਿਹਾ ਕਿ ਅੱਜ ਹੀ ਤਸਵੀਰਾਂ ਨੇ।
ਇਹ ਤਾਂ ਅੱਜ ਤੋਂ ਲੈ ਕੇ ਕੋਈ ਪੰਦਰਾਂ ਸਾਲ ਪਹਿਲੇ ਇਦਾਂ ਹੀ ਚੱਲਦਾ ਪਿਆ ਕੰਮ, ਕੋਈ ਸੁਣਾਈ ਨਹੀਂ ਹੈਗੀ।
ਹੂੰ
ਪੈਸੇ ਖਾ ਜਾਂਦੇ ਨੇ, ਸੀਵਰ ਪੈ ਪਾਏ ਨੇ ਛੋਟੇ।
ਛੋਟੇ ਪਾਏ ਹੋਏ ਨੇ।
ਹਾਂਜੀ, ਕਹਿਣਾ ਕਿ ਇੱਥੇ ਕੋਈ ਸੁਣਾਈ ਹੈ ਨਹੀਂ।
ਤੇ ਤੁਸੀਂ ਕਿਹਾ ਕਦੀ ਇਹਨਾਂ ਨੂੰ? ਕਿਹਾ ਨਹੀਂ ਕਿਸੇ ਨੂੰ ਕਿਹਾ ਕਾਰਪੋਰੇਸ਼ਨ ਵਿੱਚ ਆ ਕੇ?
ਕਾਰਪੋਰੇਸ਼ਨ ਨੂੰ ਤਾਂ ਬੜੀ ਵਾਰੀ ਕਹਿ ਚੁੱਕੇ ਨੇ, ਕਾਰਪੋਰੇਸ਼ਨ ਨਹੀਂ ਹੈ, ਉਹਨਾਂ ਨੂੰ ਦਿਖਦਾ ਨਹੀਂ ਪਿਆ ਵੀ ਇਹ ਕੀ ਹੈ। ਕਾਰਪੋਰੇਸ਼ਨ ਨੂੰ ਸਭ ਕੁਝ ਪਤਾ ਹੈ।
ਅੱਛਾ, ਹੁਣ ਕੌਂਸਲਰ ਦਾ ਇਲੈਕਸ਼ਨ ਆ ਵਾਲੇ, ਕਿੱਦਾਂ ਦੀ ਕੋਈ ਗੱਲਬਾਤ ਕਰੋਗੇ?
ਇਲੈਕਸ਼ਨ ਦੇ ਇੱਥੇ ਤੇ ਇੰਨੀ ਵੀ ਕੁੱਤਾ ਚੱਟੇ ਉਹ ਕੰਮ ਹੈ ਬਸ,
ਹਰ ਬੰਦਾ ਹੁਣ ਤੁਹਾਡੇ ਕੋਲ ਆਏਗਾ ਵੋਟ ਮੰਗਣ ਲਈ ਕਿ ਸਾਨੂੰ ਪਾਸੇ ਕਰਾਉਣੇ, ਠੀਕ
ਉਹ ਕੋਈ ਨਹੀਂ, ਇੱਥੇ ਸੁਣਾਈ ਨਹੀਂ ਹੈਗੀ। ਇਹ ਸਮਰਾਲਾ ਚੌਂਕ ਹੈ।
ਯਾਰ ਤਾਂ ਅਸੀਂ ਪਾਵਾਂਗੇ, ਕਿਸ਼ਤੀਆਂ ਪਾਵਾਂਗੇ ਇੱਥੇ।
ਹਾਂ,
ਦੋ ਕਿਸ਼ਤੀਆਂ ਲਾ ਦੋ।
ਇੱਥੇ ਕਿਸ਼ਤੀਆਂ ਲਾ ਦਿਓ ਦੋ ਕੀ ਤੇ ਪਾਣੀ ਵਾਸਤੇ।
ਕਿੱਦਾਂ ਗਿਰੇ ਹੋ?
ਉਹ ਸਾਰੇ ਉੱਥੇ ਪਾਣੀ ਟੋਇਆ ਸੀ, ਟੋਏ ਕਰਕੇ ਡਿੱਗੇ।
ਹਾਂ। ਸੋ ਤੁਸੀਂ ਤਸਵੀਰਾਂ ਇਸ ਵੇਲੇ Ludhiana ਦੇ Samrala Chowk ਤੋਂ ਦੇਖ ਰਹੇ ਹੋ। ਇੱਥੇ ਦੇ ਨਿਵਾਸੀ ਜਿਹੜੇ ਹੈਗੇ ਨੇ। ਭਾਜੀ ਕੀ ਨਾਮ ਹੈ ਤੁਹਾਡਾ?
ਹਰੀਸ਼ ਕੁਮਾਰ।
ਕਿੱਥੇ ਦੇ ਰਹਿਣ ਵਾਲੇ ਹੋ?
ਆਹ ਜੀ ਸਮਰਾਲਾ ਚੌਂਕ।
ਸਮਰਾਲਾ ਚੌਂਕ ਦੇ ਰਹਿਣ ਵਾਲੇ ਹੋ।
ਹਾਂ ਜੀ।
ਤੇ ਸੱਟ ਤੁਸੀਂ ਹੁਣੇ ਹੁਣੇ ਖਾ ਕੇ ਆਏ ਹੋ, ਕਿੱਥੇ ਕਿੱਦਾਂ ਲੱਗੀ ਹੈ?
ਆਹ ਕਲੱਚ ਟੁੱਟਿਆ ਸਾਰਾ ਕੁਝ, ਆਹ ਕਲੱਚ ਟੁੱਟਿਆ।
ਆ ਵੀ ਟੁੱਟ ਗਿਆ? ਕਿੱਥੇ ਗਿਰ ਗਏ ਹੋ?
ਉਹ ਉੱਥੇ ਟੋਇਆ ਸੀ, ਟੋਏ ਦੇ ਪਾਣੀ ਕਰਕੇ ਪਤਾ ਨਹੀਂ ਚੱਲਿਆ, ਸਲਿੱਪ ਕਰ ਗਿਆ।
ਮੈਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਪਾਣੀ ਹੈ, ਤੁਸੀਂ ਕਹਿ ਰਹੇ ਮੈਂ ਇਸ ਏਰੀਆ ਦਾ ਵਾ, ਕਿੰਨੇ ਟਾਈਮ ਤੋਂ ਪਾਣੀ ਇੱਥੇ ਖੜਾ? ਬਾਕੀ ਦਾ ਕਹਿ ਰਹੇ ਦਸ ਪੰਦਰਾਂ ਸਾਲ ਹੋ ਗਏ ਇੱਥੇ।
ਇੱਥੇ ਤੇ ਪਾਣੀ ਹਮੇਸ਼ਾ ਹੀ ਖੜਦਾ ਜੀ, ਇਹ ਤਾਂ ਮਾੜਾ ਜਿਹਾ ਮੀਂਹ ਪੈ ਜਾਏ ਤਾਂ ਪਾਣੀ ਖੜ ਜਾਂਦਾ। ਪਾਣੀ ਵੀ ਇੰਨਾ ਕਿ ਟਾਇਰ ਡੁੱਬਦੇ, ਸਾਰਾ ਕੁਝ ਡੁੱਬਦਾ, ਬੁਰਾ ਹਾਲ।
ਆਹੋ, ਉਹ ਲੱਗੇ ਗੱਡੀਆਂ ਬੰਦ ਕਰ ਕਰਕੇ ਵੀ ਆ ਰਹੇ ਕਾਫੀ ਲੋਕ ਉੱਥੇ।
ਐਕਟਿਵਾ ਤੇ ਲੰਘ ਹੀ ਨਹੀਂ ਸਕਦੀ ਇੱਥੇ, ਐਕਟਿਵਾ ਤੇ ਇੱਥੇ ਕੋਈ ਲੰਘ ਨਹੀਂ ਸਕਦੀ।
ਹੂੰ
ਬਸ ਇੱਥੇ ਆ ਵੀ ਆ ਕਾਰ ਕੂਰ ਵਾਲੇ ਲੰਘ ਜਾਣ ਲੰਘ ਜਾਣ, ਐਕਟਿਵਾ ਵਾਲਾ ਕੋਈ ਨਹੀਂ ਲੰਘ ਸਕਦਾ।
ਅੱਛਾ, ਜਿਵੇਂ ਵੱਡੀ ਬਹੁਤ ਮੇਨ ਮਾਰਕੀਟ ਹੈ, ਸਮਰਾਲਾ ਚੌਂਕ ਹੈ, ਕੋਈ ਵੱਡਾ ਲੀਡਰ ਆਉਂਦਾ ਇੱਥੇ ਹੀ ਰੈਲੀ ਆਪਣੀ ਕਰਦਾ ਹੈ, ਤੇ ਕੋਈ ਇਧਰੋਂ ਜੀ ਇਹਨਾਂ ਦੀ ਕੋਈ ਮਾਰਕੀਟ ਐਸੋਸੀਏਸ਼ਨ ਵੱਲੋਂ ਕਦੀ ਜਾਂਦਾ ਵਾ ਕਦੀ ਇੱਕ ਕਿ ਬਈ ਪਾਣੀ ਦਾ?
ਆਹ ਦੇਖੋ ਜੀ, ਇੱਥੇ ਇੱਥੇ ਜਿੰਨੇ ਵੀ ਆਟੋ ਵਾਲੇ ਆ, ਉਹ ਹੁਣ ਅੱਜ ਦੇਖਿਓ ਤੁਹਾਨੂੰ ਬੈਟਰੀ ਰਿਕਸ਼ਾ ਨਹੀਂ ਮਿਲਣਾ, ਕਿਉਂਕਿ ਇਸ ਰੋਡ ਤੇ, ਕਿਉਂਕਿ ਉੱਥੇ ਪਾਣੀ ਵੜ ਜਾਣਾ। ਪਾਣੀ ਇੰਨਾ ਕੁ ਡੂੰਘਾ ਵੀ ਗੋਡੇ ਗੋਡੇ ਤੱਕ ਪਾਣੀ ਇੱਥੇ ਆ, ਸੈਂਟਰ 'ਚ ਪਾਣੀ ਗੋਡੇ ਗੋਡੇ ਹੈਗਾ।
ਹਾਂਜੀ।
ਇਧਰੋਂ ਇੱਥੇ, ਇਧਰੋਂ ਟਰਾਂਸਪੋਰਟ ਨਗਰ ਕੋਲ, ਉਹ ਲਾਈਨ ਨਹੀਂ ਟੁੱਟਣੀ।
ਹੂੰ ਹੂੰ ਨਹੀਂ, ਤੁਹਾਡੇ ਇਧਰੋਂ ਕੋਈ ਐਸੋਸੀਏਸ਼ਨ ਵੱਲੋਂ ਕੋਈ ਬੋਲਦਾ ਨਹੀਂ?
ਆ ਦੋ ਜਗ੍ਹਾ ਤੇ ਪਾਣੀ
ਦੁਕਾਨਦਾਰ ਐਸੋਸੀਏਸ਼ਨ ਜਾਂ ਗੁਰਦੁਆਰੇ ਵੱਲੋਂ ਕੋਈ ਬੋਲਦਾ ਨਹੀਂ ਹੈਗਾ?
ਬੋਲਣ ਕੀ ਹੈ, ਬਸ ਜਿਹੜਾ ਹੁਣ ਵਿਚਾਰੇ ਹੁਣ ਸਾਰਿਆਂ ਨੂੰ ਪਤਾ ਵਾ ਵੀ ਹਰ ਸਾਲ ਹੋ ਜਾਂਦਾ, ਪਰ ਇਹ ਪ੍ਰਸ਼ਾਸਨ ਨੂੰ ਚਾਹੀਦਾ ਵਾ ਵੀ ਆਹ ਧਿਆਨ ਦੇਣਾ ਚਾਹੀਦਾ ਵੀ ਆਹ ਨਾਲੇ ਨੂਲੀਆਂ ਜਾਂ ਪਹਿਲਾਂ ਸਾਫ਼ ਕਰਾ ਦੇ, ਹੁਣ ਤਾਂ ਪਾਣੀ ਨਿਕਲੇ।
ਨਹੀਂ, ਵੈਸੇ ਤਾਂ ਮੇਨ ਕੰਮ ਤਾਂ ਸੀਵਰੇਜ ਦੇਖਿਆ ਜਾ ਰਿਹਾ, ਅਗਰ ਸੀਵਰੇਜ ਵੱਡੇ ਪਏ ਹੁੰਦੇ ਨੇ, ਪਾਣੀ ਦੋਨਾਂ ਪਾਸੇ ਜਾ ਕੇ ਸੁੱਕ ਚੁੱਕਾ ਹੁੰਦਾ ਏਰੀਆ ਬਾਕੀ ਦਾ।
ਹਾਂ ਹਾਂਜੀ ਹਾਂਜੀ, ਬਾਕੀ ਬਾਕੀ ਏਰੀਆ ਤਾਂ ਸੁੱਕ ਚੁੱਕਾ ਕਈ ਜਗ੍ਹਾ ਤਾਂ। ਹੁਣ ਮੈਂ ਜਾਇਆ, ਮੈਂ ਉਹ ਦੂਜੀ ਸੀ ਜ਼ੋਨ ਤੱਕ ਜਾ ਕੇ ਆਇਆ, ਪਾਣੀ ਸਾਰਾ ਖਤਮ ਹੋ ਚੁੱਕਿਆ। ਇੱਥੇ ਹੀ ਆ ਪਾਣੀ ਖੜਾ।
ਆ ਹੁਣ ਇਲੈਕਸ਼ਨ ਆਉਣ ਵਾਲੇ, ਹਰ ਪਾਰਟੀ ਦੇ ਨੁਮਾਇੰਦੇ ਤੁਹਾਡੇ ਕੋਲ ਆਣਗੇ ਹੁਣ।
ਹਾਂਜੀ,
ਮੈਂ ਕਿਹਾ ਇਲੈਕਸ਼ਨ ਆਉਣ ਵਾਲੇ, ਹੁਣ ਹਰ ਪਾਰਟੀ ਦੇ ਨੁਮਾਇੰਦੇ ਤੁਹਾਡੇ ਕੋਲ ਆਣਗੇ ਵੋਟ ਪਾਏ ਕੌਂਸਲਰ ਦੀ।
ਅਸੀਂ ਤਾਂ ਹੁਣ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਜੀ, ਆ ਥੋੜ੍ਹਾ ਜਿਹਾ ਇੱਧਰ ਧਿਆਨ ਦਿਓ। ਮੇਨ ਚੌਂਕ ਆ ਸਮਰਾਲਾ ਚੌਂਕ, ਜਿਹੜਾ ਵੀ ਹਰ ਜਗ੍ਹਾ ਲਈ ਇੱਥੋਂ ਹੀ ਬੱਸ ਮਿਲਦੀ ਹੈ, ਇੱਥੋਂ ਹੀ ਸਭ ਕੁਝ ਹੁੰਦਾ।
ਬਿਲਕੁਲ ਬਿਲਕੁਲ
ਹਾਂ, ਤੇ ਇੱਥੇ ਦੇ ਜਿਹੜੇ ਟੋਏ ਟਿੱਬੇ ਆ ਇਹ ਬੰਦ ਕਰਾਓ ਪਹਿਲੋਂ। ਕੋਈ ਵੀ ਮੇਰੇ ਵਰਗਾ ਜਿਵੇਂ ਹੁਣ ਅੱਜ ਸਰ ਲੱਤ ਪੜਵਾ ਕੇ ਆਇਆ, ਹੋਰ ਨਾ ਪੜਵਾ ਕੇ ਆਵੇ।
ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਤਸਵੀਰਾਂ ਦੂਰ ਤੱਕ ਦਿਖਾਉਣਾ ਚਾਹਾਂਗਾ। ਉਹ ਦੇਖੋ, ਐਕਟਿਵਾ ਬੰਦ ਹੋ ਗਈਆਂ, ਲੋਕੀ ਅੱਧੇ ਰਸਤੇ ਤੋਂ ਮੋੜ ਮੋੜ ਕੇ ਜਾ ਰਹੇ ਨੇ। ਦੋ ਐਕਟਿਵਾ ਜਿਹੜੀਆਂ ਨੇ ਉਹ ਬੰਦ ਹੋ ਚੁੱਕੀਆਂ ਹੋਈਆਂ ਨੇ, ਉਹ ਲੋਕ ਮੁੜ ਕੇ ਜਾ ਰਹੇ ਨੇ। ਔਰ ਟੋਏ ਟਿੱਬੇ ਜਿਹੜੇ ਅਕਸਰ ਆਮ ਤੌਰ ਤੇ ਭਰੇ ਨਹੀਂ ਜਾਂਦੇ, ਕਈ ਵਾਰ ਖੁੱਲੇ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ, ਭਾਈ ਨੇ ਆਪ ਆ ਕੇ ਦੱਸਿਆ ਔਰ ਦੱਸਿਆ ਕਿ ਕਿਸ ਪ੍ਰਕਾਰ ਨਾਲ ਪੈਰ ਤੇ ਸੱਟ ਲੱਗ ਗਈ ਹੈ, ਮੋਟਰਸਾਈਕਲ ਦਾ ਵੀ ਨੁਕਸਾਨ ਹੋਇਆ ਹੈਗਾ ਵੈ। ਸੋ ਜੁੜੇ ਰਹੋ Ludhiana Live ਦੇ ਨਾਲ।